ਜਿਹੜੇ ਬਦਲਣ ਆਏ ਸੀ, ਜਿਹੜੇ ਬਦਲਾਅ ਲੈ ਕੇ ਆਏ ਸੀ, ਉਹ ਤਾਂ ਪਤੰਦਰ ਲੱਭਦੇ ਹੀ ਨਹੀਂ। ਕਹਿੰਦੇ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਆ। ਯਾਰ ਤਾਂ ਦੱਬ ਗਿਆ ਠੇਕੇਦਾਰਾਂ ਦੇ ਥੱਲੇ, ਯਾਰ ਤਾਂ ਦੱਬ ਗਿਆ ਚੋਰੀ ਦੇ ਥੱਲੇ, ਯਾਰ ਤਾਂ ਜਵਾਬ ਨਹੀਂ ਦਿੰਦਾ। ਜਿਹੜੇ ਮੇਰਾ ਵਿਰੋਧ ਕਰਦੇ ਆ, ਮੈਂ ਉਹਨਾਂ ਦੀ ਲੰਬੀ ਉਮਰ ਦੀ ਦੁਆ ਕਰਦਾ। ਉਹ ਮੈਨੂੰ ਬਿਹਤਰ ਬਣਾਉਣ ਲਈ ਅੱਗੇ ਖੜਦੇ ਆ।
ਨਵਜੋਤ ਸਿੰਘ ਸਿੱਧੂ ਦੇ ਤੰਜ ਤੇ ਜਵਾਬ ਆਪਣਿਆਂ ਲਈ ਵੀ ਨੇ ਤੇ ਬੇਗਾਨਿਆਂ ਲਈ ਵੀ। ਬਠਿੰਡਾ 'ਚ ਨਵਜੋਤ ਸਿੰਘ ਸਿੱਧੂ ਨੇ ਰੈਲੀ ਕੀਤੀ ਤਾਂ ਆਪਣੇ ਪੁਰਾਣੇ ਦੋਸਤ Bhagwant Mann ਨੂੰ ਚੇਤੇ ਕੀਤੇ ਬਿਨਾਂ ਉਹ ਰਹਿ ਨਾ ਸਕੇ। ਉਹਨਾਂ ਨੇ ਕਿਹਾ, ਪਹਿਲਾਂ ਕਹਿੰਦੇ ਸੀ ਕਿ ਯਾਰ ਦੱਬਦਾ ਨਹੀਂ, ਹੁਣ ਤਾਂ ਯਾਰ ਠੇਕੇਦਾਰਾਂ ਹੇਠਾਂ ਦੱਬਿਆ।
ਬਦਲਣ ਆਏ ਸੀ, ਜਿਹੜੇ ਬਦਲਾਅ ਲੈ ਕੇ ਆਏ ਸੀ, ਉਹ ਤਾਂ ਪਤੰਦਰ ਲੱਭਦੇ ਹੀ ਨਹੀਂ। ਉਹ ਤਾਂ ਡੂਢ ਡੂਢ ਸੌ ਗੱਡੀ ਲੈ ਕੇ ਐ ਭਮੀਰੀਆਂ ਨੂੰ ਫਿਰਦੇ ਆ। ਉਦੋਂ ਕਹਿੰਦੇ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਆ। ਯਾਰ ਤਾਂ ਦੱਬ ਗਿਆ ਠੇਕੇਦਾਰਾਂ ਦੇ ਥੱਲੇ, ਯਾਰ ਤਾਂ ਦੱਬ ਗਿਆ ਚੋਰੀ ਦੇ ਥੱਲੇ, ਯਾਰ ਤਾਂ ਜਵਾਬ ਨਹੀਂ ਦਿੰਦਾ। ਸਾਡੀ ਕੌਮ ਉਦੋਂ ਤੱਕ ਨਹੀਂ ਉੱਠ ਸਕਦੀ ਜਿਹਦੀ ਕੋਠੀ ਦਾਣੇ, ਭਰਾਵੋ ਉਹਦੇ ਕਮਲੇ ਵੀ ਸਿਆਣੇ। ਸਾਡੀ ਕੌਮ ਪੰਜਾਬੀ ਉਦੋਂ ਤੱਕ ਉੱਠ ਨਹੀਂ ਸਕਦੇ ਜਦੋਂ ਤੱਕ ਸਾਡੀ ਆਰਥਿਕਤਾ ਨਹੀਂ ਬਣਦੀ, ਜਦੋਂ ਤੱਕ ਪੰਜਾਬ ਨੂੰ ਇੱਜ਼ਤ ਦੀ ਰੋਟੀ ਨਹੀਂ ਮਿਲਦੀ, ਜਦੋਂ ਤੱਕ ਕਿਸਾਨੀ ਖੜੀ ਨਹੀਂ ਹੁੰਦੀ। ਅੱਧਾ ਘੰਟਾ ਮੇਰੀ ਗੱਲ ਸੁਣ ਲੈਣਾ ਤੇ ਉਸ ਤੋਂ ਬਾਅਦ ਜਦੋਂ ਜਾਓਗੇ, ਜੇ ਪੰਜ ਹਜ਼ਾਰ ਹੈ ਤਾਂ ਪੰਜਾਹ ਹਜ਼ਾਰ ਨੂੰ ਸੁਣਾਊ ਤੇ ਅਲਖ ਜਗਾਊ। ਇਹੀ ਮੇਰਾ ਮਕਸਦ ਹੈ।
ਨਵਜੋਤ ਸਿੰਘ ਸਿੱਧੂ ਨੇ ਉਹਨਾਂ ਲੋਕਾਂ ਨੂੰ ਵੀ ਜਵਾਬ ਦਿੱਤਾ ਜੋ ਉਹਨਾਂ ਦਾ ਵਿਰੋਧ ਕਰਦੇ ਨੇ। ਉਹਨਾਂ ਨੇ ਕਿਹਾ ਕਿ ਵਿਰੋਧ ਕਰਨ ਵਾਲਿਆਂ ਲਈ ਉਹ ਦੁਆ ਕਰਨਗੇ।
ਮੇਰਾ ਮਕਸਦ ਇਸ ਸਿਸਟਮ ਦੇ ਖਿਲਾਫ ਹੈ। ਜਿਹੜਾ ਮੇਰਾ ਵਿਰੋਧ ਕਰਦੇ ਆ, ਮੈਂ ਉਹਨਾਂ ਦੀ ਲੰਬੀ ਉਮਰ ਦੀ ਦੁਆ ਕਰਦਾ। ਉਹ ਮੈਨੂੰ ਬਿਹਤਰ ਬਣਾਉਣ ਲਈ ਅੱਗੇ ਖੜਦੇ ਆ। ਬਾਬੇ ਨਾਨਕ ਨੂੰ ਕੋਈ ਨਿੰਦਦਾ ਸੀ, ਉਹ ਕਹਿੰਦਾ ਨਿੰਦਕ ਬਾਬਾ ਵੀਰ ਹਮਾਰਾ। ਜਿਹੜੇ ਨਿੰਦਦੇ ਨੇ ਉਹ ਤਾਂ ਬਗੈਰ ਸਾਬਣ ਮੇਰੇ ਕਰਮ ਧੋਂਦੇ ਆ। ਮੈਂ ਉਹਨਾਂ ਦੀ ਲੰਬੀ ਉਮਰ ਦੀ ਦੁਆ ਕਰਦਾ।